ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਐਂਡ I hope ਤੁਸੀਂ ਸਾਰੇ ਜਾਣੇ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜ ਸ਼ਬਦਾਂ ਦੀ ਅਗਲੀ ਕਲਾਸ। ਇਹ ਜੋ ਪੰਜ ਸ਼ਬਦ ਸਕਰੀਨ ਤੇ ਆ ਰਹੇ ਨੇ, ਅੱਜ ਆਪਾਂ ਇਹਨਾਂ ਦਾ ਮਤਲਬ, ਇਹਨਾਂ ਨੂੰ ਬੋਲਣ ਦਾ ਤਰੀਕਾ ਤੇ ਸਭ ਤੋਂ ਜ਼ਰੂਰੀ ਇਹਨਾਂ ਨੂੰ ਸੈਂਟੈਂਸ ਦੇ ਵਿੱਚ ਵਰਤਣਾ ਕਿਵੇਂ ਹੈ, ਇਹ ਤਿੰਨ ਚੀਜ਼ਾਂ ਆਪਾਂ ਸਿੱਖਾਂਗੇ। ਅੰਗਰੇਜ਼ੀ ਦੇ ਸ਼ਬਦਾਂ ਦੀ ਨੌਲੇਜ ਮੈਂ ਆਪਣੇ ਚੈਨਲ ਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦਾ, ਬਟ ਅਗਰ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਆਪਣੀ ਲਾਈਫ ਦੇ 3 ਤੋਂ ਲੈ ਕੇ 4 ਮਹੀਨੇ ਅੰਗਰੇਜ਼ੀ ਦੀ ਪ੍ਰੋਪਰ ਟ੍ਰੇਨਿੰਗ ਲਓ। ਪੰਜਾਬੀ ਲੈਂਗੁਏਜ ਦੇ ਵਿੱਚ ਆਪਾਂ ਅੰਗਰੇਜ਼ੀ ਸਿਖਾਉਣੇ ਆ। Truthway English School ਇੱਕ ਆਨਲਾਈਨ ਇੰਸਟੀਚਿਊਟ ਹੈ ਜਿਹੜਾ ਸਪੈਸ਼ਲੀ ਪੰਜਾਬ ਬੋਰਡ ਦੇ ਜਾਂ ਜਿਹੜੇ ਵੀਕ ਸਟੂਡੈਂਟਸ ਨੇ ਉਹਨਾਂ ਨੂੰ ਟ੍ਰੇਨ ਕਰਦਾ ਹੈ ਐਂਡ ਪਿਛਲੇ 3 ਸਾਲਾਂ ਦੇ ਵਿੱਚ ਹਜ਼ਾਰਾਂ ਸਟੂਡੈਂਟ ਨੂੰ ਆਪਾਂ ਤਿਆਰ ਕਰ ਚੁੱਕੇ ਹਾਂ। ਆਪਣੀ ਕਲਾਸ ਦੇ ਵਿੱਚ ਕੋਈ ਉਮਰ ਦੀ ਬਾਉਂਡੇਸ਼ਨ ਨਹੀਂ, 15 ਸਾਲ ਤੋਂ ਲੈ ਕੇ 65 ਸਾਲ ਤੱਕ ਦੇ ਕੈਂਡੀਡੇਟ ਮੇਰੇ ਕੋਲੇ ਕਲਾਸਿਸ ਲੈ ਰਹੇ ਨੇ। ਸੋ ਆਪਣੇ ਕੋਲੇ ਪਰਸਨਲ ਕਲਾਸ ਵੀ ਅਵੇਲੇਬਲ ਹੁੰਦੀ ਹੈ ਐਂਡ ਗਰੁੱਪ ਕਲਾਸ we available ਹੁੰਦੀ ਹੈ। ਗਰੁੱਪ ਕਲਾਸਾਂ ਦਾ ਟਾਈਮ ਸ਼ਾਮ ਦਾ ਫਿਕਸ ਹੁੰਦਾ ਹੈ ਐਂਡ ਪਰਸਨਲ ਕਲਾਸ ਦੇ ਵਿੱਚ ਟਾਈਮ ਸਟੂਡੈਂਟ ਦੇ ਅਕੋਰਡਿੰਗ ਰੱਖਿਆ ਜਾਂਦਾ ਹੈ ਐਂਡ ਉਹਨੂੰ ਤਿਆਰ ਵੀ ਉਸ ਦੇ ਲੈਵਲ ਦੇ ਹਿਸਾਬ ਨਾਲ ਹੀ ਕੀਤਾ ਜਾਂਦਾ ਹੈ। ਸੋ ਆਪਣੀ ਡੈਮੋ ਕਲਾਸ ਬੁੱਕ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਅੱਜ ਦੀ ਕਲਾਸ ਦਾ ਆਪਣਾ ਪਹਿਲਾ ਸ਼ਬਦ ਹੈ ਸਮਥਿੰਗ। ਸਮਥਿੰਗ ਹੁੰਦਾ ਕੁਝ। I need something, ਮੈਨੂੰ ਕੁਝ ਚਾਹੀਦਾ ਹੈ, to break the glass. Glass ਤੋੜਨ ਲਈ ਮੈਨੂੰ ਕੁਝ ਚਾਹੀਦਾ ਹੈ, ਸ਼ੀਸ਼ਾ ਤੋੜਨ ਲਈ ਮੈਨੂੰ ਕੁਝ ਚਾਹੀਦਾ ਹੈ। ਐਵਰੀਥਿੰਗ, ਸਾਰਾ ਕੁਝ, ਸਾਰਾ ਕੁਝ। He has left everything, ਉਹਨੇ ਸਾਰਾ ਕੁਝ ਛੱਡ ਦਿੱਤਾ। ਸੌਰੀ, ਐਵਰੀਥਿੰਗ, ਠੀਕ ਹੈ। ਉਸ ਤੋਂ ਬਾਅਦ ਹੈ ਜੀ ਆਲ। ਆਲ ਹੁੰਦਾ ਹੈ ਸਾਰੇ, ਸਾਰੇ। All the members of the society should think about this problem. Society ਦੇ ਸਾਰੇ ਮੈਂਬਰਾਂ ਨੂੰ ਇਸ ਸਮੱਸਿਆ ਬਾਰੇ ਸੋਚਣਾ ਚਾਹੀਦਾ ਹੈ। ਠੀਕ ਹੈ, ਆਲ ਮਤਲਬ ਸਾਰੇ। ਉਸ ਤੋਂ ਬਾਅਦ ਹੈ ਜੀ ਹੋਲ। ਹੋਲ ਹੁੰਦਾ ਸਾਰਾ। Okay, like my whole work is pending.
I cannot. ਸੋ ਇਸ ਕਰਕੇ, so I cannot go with you. ਮੇਰਾ ਸਾਰਾ ਕੰਮ ਪਿਆ, ਇਸ ਕਰਕੇ ਮੈਂ ਨਹੀਂ ਜਾ ਸਕਦਾ। ਸੋ ਮਤਲਬ ਇਸ ਕਰਕੇ। ਠੀਕ ਹੈ ਜੀ। ਜੀ, ਉਸ ਤੋਂ ਬਾਅਦ ਹੈ ਜੀ ਲਾਸਟ ਅੱਜ ਦਾ ਆਪਣਾ ਸ਼ਬਦ ਐਂਟਾਇਰ। ਐਂਟਾਇਰ ਹੁੰਦਾ ਸਾਰਾ, ਪੂਰਾ। ਇਹ ਹੋਲ ਦਾ ਸਿਨੋਨਿਮ ਹੈ। Entire world will see his achievement one day. ਇੱਕ ਦਿਨ, ਇੱਕ ਦਿਨ ਸਾਰਾ ਸੰਸਾਰ ਉਹਦੀ ਪ੍ਰਾਪਤੀ ਦੇਖੂਗਾ। ਹੁਣ ਵਨ ਡੇ ਸ਼ੁਰੂ ਚ ਵੀ ਲਗਾ ਸਕਦੇ ਹਾਂ ਬਈ ਆਪਾਂ। ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਦੇਖੋ, ਹੁਣ ਮੈਂ ਇੱਥੇ ਵਿਲ ਦੇ ਨਾਲ ਪਹਿਲੀ ਫਾਰਮ ਯੂਜ਼ ਕੀਤੀ ਹੈ, ਬਹੁਤ ਕੁਝ ਯੂਜ਼ ਕੀਤਾ ਹੈ। ਆਈ ਦੇ ਨਾਲ can not ਪਹਿਲੀ ਫਾਰਮ, is ਨਾਲ ਆਈਐਨਜੀ, ਠੀਕ ਹੈ, ਬਹੁਤ ਸਾਰੇ ਸਟਰਕਚਰ ਯੂਜ਼ ਕੀਤੇ ਨੇ। ਸੋ ਇਹ ਤੁਹਾਨੂੰ ਉਦੋਂ ਹੀ ਸਮਝ ਆਏਗਾ ਜਦੋਂ ਤੁਸੀਂ ਪ੍ਰੋਪਰ ਟ੍ਰੇਨਿੰਗ ਲਓਗੇ। ਸੋ 3-4 ਮਹੀਨੇ ਘੱਟੋ ਘੱਟ ਆਪਾਂ ਨੂੰ ਦਿਓ ਤੇ ਤੁਹਾਡੀ ਇੰਗਲਿਸ਼ ਦੀ ਸਮੱਸਿਆ ਆਪਾਂ ਬਿਲਕੁਲ ਖਤਮ ਕਰ ਦਾਂਗੇ। ਤੁਸੀਂ ਕਿਸੇ ਵੀ ਮੋੜ ਤੇ ਖੜੇ ਹੋ ਆਪਣੀ ਲਾਈਫ ਦੇ, ਅੱਜ ਕੱਲ ਹਰ ਇੱਕ ਬੰਦੇ ਨੂੰ ਅੰਗਰੇਜ਼ੀ ਦੀ ਲੋੜ ਹੈ। ਤੁਹਾਡੀ ਏਜ ਜ਼ਿਆਦਾ ਹੈ, ਤੁਹਾਡਾ ਗੈਪ ਬਹੁਤ ਜ਼ਿਆਦਾ ਪੈ ਗਿਆ, ਤੁਹਾਨੂੰ ਅੰਗਰੇਜ਼ੀ ਟੂ ਅੰਗਰੇਜ਼ੀ ਸਮਝ ਨਹੀਂ ਆਉਂਦੀ। ਮੈਂ ਪੰਜਾਬੀ ਲੈਂਗੁਏਜ ਦੇ ਵਿੱਚ ਟੀਚ ਕਰਦਾ, ਅਸੀਂ ਦੋ ਜਾਣੇ ਆ, ਮੈਡਮ ਐਂਡ ਮੈਂ। ਜਿੰਨਾ ਸਟੂਡੈਂਟਸ ਦਾ ਪੜ੍ਹਾਈ ਦੇ ਨਾਲ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਸੀ, ਉਹ ਵੀ 4-5 ਮਹੀਨੇ ਲਗਾ ਕੇ ਮੇਰੇ ਕੋਲੇ ਟ੍ਰੇਨਡ ਹੋਏ ਨੇ। ਆਪਣੇ ਜੀਟੀ ਦੇ ਉਹਨਾਂ ਨੇ ਬੈਂਡ ਲਏ ਨੇ, ਆਪਣੀ ਪੀਆਰ ਦੀਆਂ ਫਾਈਲਾਂ ਅਪਲਾਈ ਕੀਤੀਆਂ ਨੇ। Canada, USA, UK, Australia students ਮੇਰੇ ਤੋਂ ਆਨਲਾਈਨ ਕਲਾਸਾਂ ਲੈਂਦੇ ਨੇ, specially personal class. So personal class ਆਪਣੀ ਬਹੁਤ ਬੈਨੀਫੀਸ਼ੀਅਲ ਹੈ, ਜਿਹਦੇ ਵਿੱਚ ਸਿਰਫ ਇੱਕ ਸਟੂਡੈਂਟ ਨੂੰ ਇੱਕ ਟਾਈਮ ਤੇ ਆਪਾਂ ਟੀਚ ਕਰਦੇ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। 10 ਤੋਂ ਲੈ ਕੇ 15 ਮਿੰਟ ਦਾ ਮੇਰਾ ਇਹ ਐਫਰਟ ਹੁੰਦਾ ਹੈ ਕਿ ਤੁਹਾਨੂੰ ਕੁਝ ਨਾ ਕੁਝ ਨਵਾਂ ਸਿਖਾਇਆ ਜਾਵੇ। ਇਹ ਜਿਹੜੇ ਸ਼ਬਦ ਸੀ, ਇਹ ਬੜੇ ਕਨਫਿਊਜ਼ਿੰਗ ਹੁੰਦੇ ਆ, ਸੋ ਇਸ ਕਰਕੇ ਮੈਂ ਇਹਨਾਂ ਨੂੰ ਇਕੱਠਾ ਹੀ ਸਿਲੈਕਟ ਕਰ ਲਿਆ। ਸੋ I hope ਇਹ ਕਲਾਸ ਤੁਸੀਂ ਬਹੁਤ ਕੁਝ ਸਿੱਖਿਆ। ਤੁਸੀਂ ਮੇਰਾ ਹੁਣ ਇੱਕ ਕੰਮ ਕਰਨਾ ਹੈ ਜੀ, ਸ਼ੇਅਰ ਬਟਨ ਤੇ ਕਲਿੱਕ ਕਰੋ, ਲਿੰਕ ਕਾਪੀ ਕਰੋ, ਆਪਣੇ WhatsApp status ਦੇ ਵਿੱਚ ਵਧੀਆ ਜਿਹਾ ਕਮੈਂਟ ਕਰਕੇ ਜੋ ਵੀ ਤੁਹਾਡੀ ਫੀਲਿੰਗ ਹੈ ਵੀਡੀਓ ਦੇ ਰਿਗਾਰਡਿੰਗ, ਉਹ ਤੁਸੀਂ ਆਪਣਾ ਇਹਨੂੰ ਸ਼ੇਅਰ ਕਰ ਦਿਓ। ਸੋ ਮੈਂ ਸਮਝੂੰਗਾ ਤੁਸੀਂ ਮੈਨੂੰ ਇਸ ਵੀਡੀਓ ਦਾ, ਇਸ ਮੇਰੀ ਮਿਹਨਤ ਦਾ ਤੁਸੀਂ ਮੁੱਲ ਦਿੱਤਾ। ਸੋ ਠੀਕ ਹੈ ਜੀ, ਅਗਲੀ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਕਨਸੈਪਟ ਦੇ ਨਾਲ। Thank you so much, take care and all the best.